ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦੇਸ਼ ਵਿਦੇਸ਼ ਦੇ ਵਿੱਚ ਬਦਲਦੇ ਮੌਸਮ ਕਾਰਨ ਹੁਣ ਕੈਨੇਡਾ ਦੇ ਮੌਸਮ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਪੈ ਰਿਹਾ ਹੈ। ਜੀ ਹਾਂ, ਇਸੇ ਤਰ੍ਹਾਂ ਬੁੱਧਵਾਰ ਨੂੰ ਅਲਬਰਟਾ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਆਇਆ ਸਰਦੀਆਂ ਦਾ ਤੂਫਾਨ ਪੂਰਬ ਦੇ ਵੱਲ ਚਲਾ ਗਿਆ ਤੇ ਸੂਬੇ ਦੇ ਮੁੱਖ ਸ਼ਹਿਰਾਂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਦੂਰ ਚਲਾ ਗਿਆ, ਪਰ ਇਸ ਦੇ ਮੱਦੇਨਜ਼ਰ ਸੜਕਾਂ ਤੇ ਅਜੇ ਵੀ ਖਤਰਾ ਬਣਿਆ ਹੋਇਆ। ਤੂਫਾਨ ਨੇ ਗ੍ਰਾਂਡੇ ਪੇਰੀ ਅਤੇ ਸਲੇਵ ਝੀਲ ਦੇ ਆਲੇ ਦੁਆਲੇ ਅਤੇ ਉੱਤਰ ਕੇਂਦਰੀ ਖੇਤਰਾਂ ਤੋਂ ਦੱਖਣ ਵੱਲ ਕੈਨੇਡਾ ਅਮਰੀਕਾ ਸਰਹੱਦ ਤੱਕ ਖਾਸ ਕਰਕੇ ਹਾਈਵੇ ਅਤੇ ਪੇਂਡੂ ਸੜਕਾਂ ਤੇ ਖਤਰਨਾਕ ਡਰਾਈਵਿੰਗ ਹਾਲਾਤ ਪੈਦਾ ਕੀਤੇ, ਕਿਉਂਕਿ ਤੇਜ਼ ਹਵਾਵਾਂ ਨੇ ਭਾਰੀ ਬਰਫ਼ਬਾਰੀ ਕੀਤੀ, ਜਿਸ ਕਰਕੇ ਸੜਕਾਂ ਬਰਫ਼ ਦੇ ਨਾਲ ਢੱਕ ਗਈਆਂ ਅਤੇ ਵਾਈਟ ਆਊਟ ਹਾਲਾਤ ਪੈਦਾ ਹੋ ਗਏ। RCMP ਨੇ ਬੁੱਧਵਾਰ ਨੂੰ ਦੁਪਹਿਰ ਤੱਕ ਕਿਹਾ ਕਿ ਇਸ ਨਾਲ 80 ਤੋਂ 100 ਵਾਹਨਾਂ ਦੇ ਟਕਰਾਅ ਵਿੱਚ ਯੋਗਦਾਨ ਪਿਆ, ਜਿਸ ਕਰਕੇ ਏਅਰ ਫ੍ਰੀ ਅਤੇ ਕੈਲਗਰੀ ਵਿਚਕਾਰ ਹਾਈਵੇ 2 ਦੋਵਾਂ ਦਿਸ਼ਾਵਾਂ ਦੇ ਵਿੱਚ ਬੰਦ ਹੋ ਗਏ ਨੇ। RCMP corporation ਜੀਨਾ ਸਲੈਣੀ ਨੇ ਇੱਕ ਨਿੱਜੀ news ਚੈਨਲ ਨੂੰ ਦੱਸਿਆ ਹੈ ਕਿ ਕੈਲਗਰੀ ਪੁਲਿਸ ਦੱਖਣੀ ਅਲਬਰਟਾ ਸ਼ਹਿਰ ਹਾਈਵੇ 2 ਤੋਂ ਉੱਤਰ ਵੱਲ ਜਾਣ ਵਾਲੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੀ ਹੈ। ਓਲਡਸ ਫਾਇਰ ਡਿਪਾਰਟਮੈਂਟ ਨੇ ਬੁੱਧਵਾਰ ਨੂੰ ਮੌਸਮ ਅਤੇ ਯਾਤਰਾ ਸਲਾਹਕਾਰ ਜਾਰੀ ਕੀਤਾ ਹੈ। ਇਸ ਨਾਲ ਕਿਹਾ ਗਿਆ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਮੁੱਖ ਉੱਤਰ ਦੱਖਣ ਰਾਸਤਾ ਓਲਡਸ ਓਵਰਪਾਸ ਤੋਂ ਕ੍ਰਾਸਫੀਲਡ ਤੱਕ ਦੱਖਣ ਵੱਲ ਬੰਦ ਕਰ ਦਿੱਤਾ ਗਿਆ, ਜੋ ਕਿ ਲਗਭਗ 50 ਕਿਲੋਮੀਟਰ ਦਾ ਖੇਤਰ ਹੈ। ਓਲਡਸ ਹਾਈਵੇ ਦੇ ਬਿਲਕੁਲ ਪੱਛਮ ਵਿੱਚ ਸਥਿਤ ਹੈ, ਕੈਲਗਰੀ ਤੋਂ 100 ਕਿਲੋਮੀਟਰ ਉੱਤਰ ਦੇ ਵਿੱਚ। ਦੁਪਹਿਰ ਦੇ ਅੱਧ ਦੇ ਵਿੱਚ ਹਾਈਵੇ ਉੱਤੇ 2 ਤੇ ਦੱਖਣ ਵੱਲ ਬੋਡੇਨ ਦੇ ਵੱਲ ਇੱਕ ਟੱਕਰ ਦੀ ਰਿਪੋਰਟ ਮਿਲੀ, ਜਿਸ ਕਰਕੇ ਦੱਖਣ ਵੱਲ ਜਾਣ ਵਾਲਾ ਟ੍ਰੈਫਿਕ ਵੀ ਬੰਦ ਹੋ ਗਿਆ। ਬੋਡੇਨ ਰੈੱਡ ਡੀਅਰ ਤੋਂ 43 ਕਿਲੋਮੀਟਰ ਦੱਖਣ ਵਿੱਚ ਅਤੇ ਕੈਲਗਰੀ ਤੋਂ 115 ਕਿਲੋਮੀਟਰ ਉੱਤਰ ਵੱਲ ਹੈ। ਅਲਬਰਟਾ 511 ਦੇ ਅਨੁਸਾਰ ਐਡਮਿੰਟਨ ਦੇ ਦੱਖਣ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮਿਲਣ ਵਾਲੇ ਹਾਈਵੇ ਤੇ 616 ਤੇ ਮੋੜ ਵੱਲ ਜਾਂਦੇ ਹੋਏ ਉੱਤਰ ਵੱਲ ਜਾਣ ਵਾਲੇ ਹਾਈਵੇ 2 ਅਤੇ ਇੱਕ ਟੱਕਰ ਨੇ ਸੱਜੇ ਹੱਥ ਦੀ ਲੇਨ ਨੂੰ ਬੰਦ ਕਰ ਦਿੱਤਾ, ਜਿਸ ਕਰਕੇ ਆਵਾਜਾਈ ਠੱਪ ਹੋ ਗਈ। ਹਾਈਵੇ 2 ਤੇ ਡਰਾਈਵਿੰਗ ਦੀ ਖਤਰਨਾਕ ਸਥਿਤੀ ਦੇ ਵਿਚਕਾਰ ਵਾਹਨ ਖੱਡਿਆਂ ਦੇ ਵਿੱਚ ਡਿੱਗਣ ਦੀ ਰਿਪੋਰਟ ਵੀ ਮਿਲੀ ਹੈ। ਐਡਮਿੰਟਨ ਅਤੇ ਗ੍ਰਾਂਡੇ ਪੇਰੀ ਦੇ ਉੱਤਰ ਪੱਛਮ ਵਾਲੇ ਖੇਤਰਾਂ ਦੇ ਵਿੱਚ ਦੁਪਹਿਰ ਅੱਧ ਤੱਕ ਖਤਮ ਹੋਈ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਸੀ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ, ਪਰ ਕੁਝ ਖੇਤਰਾਂ ਦੇ ਵਿੱਚ 30 ਸੈਂਟੀਮੀਟਰ ਦੇ ਨੇੜੇ ਤੇੜੇ ਵੀ ਬਰਫ਼ ਪੈ ਸਕਦੀ ਹੈ। ਹਾਲਾਂਕਿ ਬਰਫ਼ ਰਾਤੋਂ ਰਾਤ ਪੈਣ ਬੰਦ ਹੋਣ ਦੀ ਵੀ ਉਮੀਦ ਹੈ। ਅਲਬਰਟਾ ਦੀ ਰਾਜਧਾਨੀ ਦੇ ਆਲੇ ਦੁਆਲੇ ਦੇ ਹਾਈਵੇ ਅਤੇ ਸੜਕਾਂ ਸ਼ਾਮ 4:20 ਤੱਕ ਬਰਫ਼ ਨਾਲ ਪੂਰੀ ਤਰ੍ਹਾਂ ਢੱਕੀਆਂ ਹੋਈਆਂ ਸਨ, ਜਿਸ ਵਿੱਚ ਉੱਤਰ ਪੱਛਮ ਅਤੇ ਬੈਹੈਡ, ਪੂਰਬ ਵੱਲ ਲੈਮੈਂਟ ਅਤੇ ਪੱਛਮ ਵੱਲ ਓਨਵੇ ਅਤੇ ਸਪਰੂਸ ਗ੍ਰੇਵ ਅਤੇ ਸਟੋਨੀ ਪਲੇਨ ਸ਼ਾਮਿਲ ਨੇ। ਐਡਮਿੰਟਨ ਤੋਂ ਲਗਭਗ 150 ਕਿਲੋਮੀਟਰ ਤੱਕ ਪੱਛਮ ਦੇ ਵਿੱਚ ਡ੍ਰੇਟਨ ਵੈਲੀ ਅਤੇ ਇਸ ਦੇ ਆਲੇ ਦੁਆਲੇ ਦੇ ਭਾਈਚਾਰੇ ਉਹੀ ਸੜ ਹਾਲਾਤਾਂ ਦੇ ਵਿੱਚ ਬਹੁਤ ਹੀ ਵੱਡੀ ਕਠਿਨਾਈ ਦਾ ਸਾਹਮਣਾ ਕਰ ਰਹੇ ਨੇ। ਉੱਤਰ ਕੇਂਦਰੀ ਅਲਬਰਟਾ ਦੇ ਪੀਸ ਕੰਟਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਹੱਦ ਤੋਂ ਪੂਰਬ ਵੱਲ ਵੈਲਿਊ ਅਤੇ ਦੱਖਣ ਵੱਲ ਫੋਕਸ ਕਰੀਬ ਤੱਕ ਅਤੇ ਨਾਲ ਹੀ ਸਲੇਵ ਝੀਲ ਦੇ ਆਲੇ ਦੁਆਲੇ ਦੀਆਂ ਸੜਕਾਂ ਦੀ ਹਾਲਤ ਲਗਭਗ ਇੱਕੋ ਜਿਹੀ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦੇਸ਼ ਵਿਦੇਸ਼ ਦੇ ਵਿੱਚ ਬਦਲਦੇ ਮੌਸਮ ਕਾਰਨ ਹੁਣ ਕੈਨੇਡਾ ਦੇ ਮੌਸਮ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਪੈ ਰਿਹਾ ਹੈ। ਜੀ ਹਾਂ, ਇਸੇ ਤਰ੍ਹਾਂ ਬੁੱਧਵਾਰ ਨੂੰ ਅਲਬਰਟਾ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਆਇਆ ਸਰਦੀਆਂ ਦਾ ਤੂਫਾਨ ਪੂਰਬ ਦੇ ਵੱਲ ਚਲਾ ਗਿਆ ਤੇ ਸੂਬੇ ਦੇ ਮੁੱਖ ਸ਼ਹਿਰਾਂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਦੂਰ ਚਲਾ ਗਿਆ, ਪਰ ਇਸ ਦੇ ਮੱਦੇਨਜ਼ਰ ਸੜਕਾਂ ਤੇ ਅਜੇ ਵੀ ਖਤਰਾ ਬਣਿਆ ਹੋਇਆ। ਤੂਫਾਨ ਨੇ ਗ੍ਰਾਂਡੇ ਪੇਰੀ ਅਤੇ ਸਲੇਵ ਝੀਲ ਦੇ ਆਲੇ ਦੁਆਲੇ ਅਤੇ ਉੱਤਰ ਕੇਂਦਰੀ ਖੇਤਰਾਂ ਤੋਂ ਦੱਖਣ ਵੱਲ ਕੈਨੇਡਾ ਅਮਰੀਕਾ ਸਰਹੱਦ ਤੱਕ ਖਾਸ ਕਰਕੇ ਹਾਈਵੇ ਅਤੇ ਪੇਂਡੂ ਸੜਕਾਂ ਤੇ ਖਤਰਨਾਕ ਡਰਾਈਵਿੰਗ ਹਾਲਾਤ ਪੈਦਾ ਕੀਤੇ, ਕਿਉਂਕਿ ਤੇਜ਼ ਹਵਾਵਾਂ ਨੇ ਭਾਰੀ ਬਰਫ਼ਬਾਰੀ ਕੀਤੀ, ਜਿਸ ਕਰਕੇ ਸੜਕਾਂ ਬਰਫ਼ ਦੇ ਨਾਲ ਢੱਕ ਗਈਆਂ ਅਤੇ ਵਾਈਟ ਆਊਟ ਹਾਲਾਤ ਪੈਦਾ ਹੋ ਗਏ। RCMP ਨੇ ਬੁੱਧਵਾਰ ਨੂੰ ਦੁਪਹਿਰ ਤੱਕ ਕਿਹਾ ਕਿ ਇਸ ਨਾਲ 80 ਤੋਂ 100 ਵਾਹਨਾਂ ਦੇ ਟਕਰਾਅ ਵਿੱਚ ਯੋਗਦਾਨ ਪਿਆ, ਜਿਸ ਕਰਕੇ ਏਅਰ ਫ੍ਰੀ ਅਤੇ ਕੈਲਗਰੀ ਵਿਚਕਾਰ ਹਾਈਵੇ 2 ਦੋਵਾਂ ਦਿਸ਼ਾਵਾਂ ਦੇ ਵਿੱਚ ਬੰਦ ਹੋ ਗਏ ਨੇ। RCMP corporation ਜੀਨਾ ਸਲੈਣੀ ਨੇ ਇੱਕ ਨਿੱਜੀ news ਚੈਨਲ ਨੂੰ ਦੱਸਿਆ ਹੈ ਕਿ ਕੈਲਗਰੀ ਪੁਲਿਸ ਦੱਖਣੀ ਅਲਬਰਟਾ ਸ਼ਹਿਰ ਹਾਈਵੇ 2 ਤੋਂ ਉੱਤਰ ਵੱਲ ਜਾਣ ਵਾਲੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੀ ਹੈ। ਓਲਡਸ ਫਾਇਰ ਡਿਪਾਰਟਮੈਂਟ ਨੇ ਬੁੱਧਵਾਰ ਨੂੰ ਮੌਸਮ ਅਤੇ ਯਾਤਰਾ ਸਲਾਹਕਾਰ ਜਾਰੀ ਕੀਤਾ ਹੈ। ਇਸ ਨਾਲ ਕਿਹਾ ਗਿਆ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਮੁੱਖ ਉੱਤਰ ਦੱਖਣ ਰਸਤਾ ਓਲਡਸ ਓਵਰਪਾਸ ਤੋਂ ਕ੍ਰਾਸਫੀਲਡ ਤੱਕ ਦੱਖਣ ਵੱਲ ਬੰਦ ਕਰ ਦਿੱਤਾ ਗਿਆ, ਜੋ ਕਿ ਲਗਭਗ 50 ਕਿਲੋਮੀਟਰ ਦਾ ਖੇਤਰ ਹੈ। ਓਲਡਸ ਹਾਈਵੇ ਦੇ ਬਿਲਕੁਲ ਪੱਛਮ ਵਿੱਚ ਸਥਿਤ ਹੈ, ਕੈਲਗਰੀ ਤੋਂ 100 ਕਿਲੋਮੀਟਰ ਉੱਤਰ ਦੇ ਵਿੱਚ। ਦੁਪਹਿਰ ਦੇ ਅੱਧ ਦੇ ਵਿੱਚ ਹਾਈਵੇ ਉੱਤੇ 2 ਤੇ ਦੱਖਣ ਵੱਲ ਬੋਡੇਨ ਦੇ ਵੱਲ ਇੱਕ ਟੱਕਰ ਦੀ ਰਿਪੋਰਟ ਮਿਲੀ, ਜਿਸ ਕਰਕੇ ਦੱਖਣ ਵੱਲ ਜਾਣ ਵਾਲਾ ਟ੍ਰੈਫਿਕ ਵੀ ਬੰਦ ਹੋ ਗਿਆ। ਬੋਡੇਨ ਰੈੱਡ ਡੀਅਰ ਤੋਂ 43 ਕਿਲੋਮੀਟਰ ਦੱਖਣ ਵਿੱਚ ਅਤੇ ਕੈਲਗਰੀ ਤੋਂ 115 ਕਿਲੋਮੀਟਰ ਉੱਤਰ ਵੱਲ ਹੈ। ਅਲਬਰਟਾ 511 ਦੇ ਅਨੁਸਾਰ ਐਡਮਿੰਟਨ ਦੇ ਦੱਖਣ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮਿਲਣ ਵਾਲੇ ਹਾਈਵੇ ਤੇ 616 ਤੇ ਮੋੜ ਵੱਲ ਜਾਂਦੇ ਹੋਏ ਉੱਤਰ ਵੱਲ ਜਾਣ ਵਾਲੇ ਹਾਈਵੇ 2 ਅਤੇ ਇੱਕ ਟੱਕਰ ਨੇ ਸੱਜੇ ਹੱਥ ਦੀ ਲੇਨ ਨੂੰ ਬੰਦ ਕਰ ਦਿੱਤਾ, ਜਿਸ ਕਰਕੇ ਆਵਾਜਾਈ ਠੱਪ ਹੋ ਗਈ। ਹਾਈਵੇ 2 ਤੇ ਡਰਾਈਵਿੰਗ ਦੀ ਖਤਰਨਾਕ ਸਥਿਤੀ ਦੇ ਵਿਚਕਾਰ ਵਾਹਨ ਖੱਡਿਆਂ ਦੇ ਵਿੱਚ ਡਿੱਗਣ ਦੀ ਰਿਪੋਰਟ ਵੀ ਮਿਲੀ ਹੈ। ਐਡਮਿੰਟਨ ਅਤੇ ਗ੍ਰਾਂਡੇ ਪੇਰੀ ਦੇ ਉੱਤਰ ਪੱਛਮ ਵਾਲੇ ਖੇਤਰਾਂ ਦੇ ਵਿੱਚ ਦੁਪਹਿਰ ਅੱਧ ਤੱਕ ਖਤਮ ਹੋਈ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਸੀ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ, ਪਰ ਕੁਝ ਖੇਤਰਾਂ ਦੇ ਵਿੱਚ 30 ਸੈਂਟੀਮੀਟਰ ਦੇ ਨੇੜੇ ਤੇੜੇ ਵੀ ਬਰਫ਼ ਪੈ ਸਕਦੀ ਹੈ। ਹਾਲਾਂਕਿ ਬਰਫ਼ ਰਾਤੋਂ ਰਾਤ ਪੈਣ ਬੰਦ ਹੋਣ ਦੀ ਵੀ ਉਮੀਦ ਹੈ। ਅਲਬਰਟਾ ਦੀ ਰਾਜਧਾਨੀ ਦੇ ਆਲੇ ਦੁਆਲੇ ਦੇ ਹਾਈਵੇ ਅਤੇ ਸੜਕਾਂ ਸ਼ਾਮ 4:20 ਤੱਕ ਬਰਫ਼ ਨਾਲ ਪੂਰੀ ਤਰ੍ਹਾਂ ਢਕੀਆਂ ਹੋਈਆਂ ਸਨ, ਜਿਸ ਵਿੱਚ ਉੱਤਰ ਪੱਛਮ ਅਤੇ ਬੈਹੈਡ, ਪੂਰਬ ਵੱਲ ਲੈਮੈਂਟ ਅਤੇ ਪੱਛਮ ਵੱਲ ਓਨਵੇ ਅਤੇ ਸਪਰੂਸ ਗ੍ਰੇਵ ਅਤੇ ਸਟੋਨੀ ਪਲੇਨ ਸ਼ਾਮਿਲ ਨੇ। ਐਡਮਿੰਟਨ ਤੋਂ ਲਗਭਗ 150 ਕਿਲੋਮੀਟਰ ਤੱਕ ਪੱਛਮ ਦੇ ਵਿੱਚ ਡ੍ਰੇਟਨ ਵੈਲੀ ਅਤੇ ਇਸ ਦੇ ਆਲੇ ਦੁਆਲੇ ਦੇ ਭਾਈਚਾਰੇ ਉਹੀ ਸੜਕ ਹਾਲਾਤਾਂ ਦੇ ਵਿੱਚ ਬਹੁਤ ਹੀ ਵੱਡੀ ਕਠਿਨਾਈ ਦਾ ਸਾਹਮਣਾ ਕਰ ਰਹੇ ਨੇ। ਉੱਤਰ ਕੇਂਦਰੀ ਅਲਬਰਟਾ ਦੇ ਪੀਸ ਕੰਟਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਹੱਦ ਤੋਂ ਪੂਰਬ ਵੱਲ ਵੈਲਿਊ ਅਤੇ ਦੱਖਣ ਵੱਲ ਫੋਕਸ ਕਰੀਬ ਤੱਕ ਅਤੇ ਨਾਲ ਹੀ ਸਲੇਵ ਝੀਲ ਦੇ ਆਲੇ ਦੁਆਲੇ ਦੀਆਂ ਸੜਕਾਂ ਦੀ ਹਾਲਤ ਲਗਭਗ ਇੱਕੋ ਜਿਹੀ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦੇਸ਼ ਵਿਦੇਸ਼ ਦੇ ਵਿੱਚ ਬਦਲਦੇ ਮੌਸਮ ਕਾਰਨ ਹੁਣ ਕੈਨੇਡਾ ਦੇ ਮੌਸਮ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਪੈ ਰਿਹਾ ਹੈ। ਜੀ ਹਾਂ, ਇਸੇ ਤਰ੍ਹਾਂ ਬੁੱਧਵਾਰ ਨੂੰ ਅਲਬਰਟਾ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਆਇਆ ਸਰਦੀਆਂ ਦਾ ਤੂਫਾਨ ਪੂਰਬ ਦੇ ਵੱਲ ਚਲਾ ਗਿਆ ਤੇ ਸੂਬੇ ਦੇ ਮੁੱਖ ਸ਼ਹਿਰਾਂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਦੂਰ ਚਲਾ ਗਿਆ, ਪਰ ਇਸ ਦੇ ਮੱਦੇਨਜ਼ਰ ਸੜਕਾਂ ਤੇ ਅਜੇ ਵੀ ਖਤਰਾ ਬਣਿਆ ਹੋਇਆ। ਤੂਫਾਨ ਨੇ ਗ੍ਰਾਂਡੇ ਪੇਰੀ ਅਤੇ ਸਲੇਵ ਝੀਲ ਦੇ ਆਲੇ ਦੁਆਲੇ ਅਤੇ ਉੱਤਰ ਕੇਂਦਰੀ ਖੇਤਰਾਂ ਤੋਂ ਦੱਖਣ ਵੱਲ ਕੈਨੇਡਾ ਅਮਰੀਕਾ ਸਰਹੱਦ ਤੱਕ ਖਾਸ ਕਰਕੇ ਹਾਈਵੇ ਅਤੇ ਪੇਂਡੂ ਸੜਕਾਂ ਤੇ ਖਤਰਨਾਕ ਡਰਾਈਵਿੰਗ ਹਾਲਾਤ ਪੈਦਾ ਕੀਤੇ, ਕਿਉਂਕਿ ਤੇਜ਼ ਹਵਾਵਾਂ ਨੇ ਭਾਰੀ ਬਰਫ਼ਬਾਰੀ ਕੀਤੀ, ਜਿਸ ਕਰਕੇ ਸੜਕਾਂ ਬਰਫ਼ ਦੇ ਨਾਲ ਢੱਕ ਗਈਆਂ ਅਤੇ ਵਾਈਟ ਆਊਟ ਹਾਲਾਤ ਪੈਦਾ ਹੋ ਗਏ। RCMP ਨੇ ਬੁੱਧਵਾਰ ਨੂੰ ਦੁਪਹਿਰ ਤੱਕ ਕਿਹਾ ਕਿ ਇਸ ਨਾਲ 80 ਤੋਂ 100 ਵਾਹਨਾਂ ਦੇ ਟਕਰਾਅ ਵਿੱਚ ਯੋਗਦਾਨ ਪਿਆ, ਜਿਸ ਕਰਕੇ ਏਅਰ ਫ੍ਰੀ ਅਤੇ ਕੈਲਗਰੀ ਵਿਚਕਾਰ ਹਾਈਵੇ 2 ਦੋਵਾਂ ਦਿਸ਼ਾਵਾਂ ਦੇ ਵਿੱਚ ਬੰਦ ਹੋ ਗਏ ਨੇ। RCMP corporation ਜੀਨਾ ਸਲੈਨੀ ਨੇ ਇੱਕ ਨਿੱਜੀ news ਚੈਨਲ ਨੂੰ ਦੱਸਿਆ ਹੈ ਕਿ ਕੈਲਗਰੀ ਪੁਲਿਸ ਦੱਖਣੀ ਅਲਬਰਟਾ ਸ਼ਹਿਰ ਹਾਈਵੇ 2 ਤੋਂ ਉੱਤਰ ਵੱਲ ਜਾਣ ਵਾਲੇ ਟ੍ਰੈਫਿਕ ਨੂੰ ਰੀਡਾਇਰੈਕਟ ਕਰ ਰਹੀ ਹੈ। ਓਲਡਸ ਫਾਇਰ ਡਿਪਾਰਟਮੈਂਟ ਨੇ ਬੁੱਧਵਾਰ ਨੂੰ ਮੌਸਮ ਅਤੇ ਯਾਤਰਾ ਸਲਾਹਕਾਰ ਜਾਰੀ ਕੀਤਾ ਹੈ। ਇਸ ਨਾਲ ਕਿਹਾ ਗਿਆ ਹੈ ਕਿ ਅਲਬਰਟਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਮੁੱਖ ਉੱਤਰ ਦੱਖਣ ਰਸਤਾ ਓਲਡਸ ਓਵਰਪਾਸ ਤੋਂ ਕ੍ਰਾਸਫੀਲਡ ਤੱਕ ਦੱਖਣ ਵੱਲ ਬੰਦ ਕਰ ਦਿੱਤਾ ਗਿਆ, ਜੋ ਕਿ ਲਗਭਗ 50 ਕਿਲੋਮੀਟਰ ਦਾ ਖੇਤਰ ਹੈ। ਓਲਡਸ ਹਾਈਵੇ ਦੇ ਬਿਲਕੁਲ ਪੱਛਮ ਵਿੱਚ ਸਥਿਤ ਹੈ, ਕੈਲਗਰੀ ਤੋਂ 100 ਕਿਲੋਮੀਟਰ ਉੱਤਰ ਦੇ ਵਿੱਚ। ਦੁਪਹਿਰ ਦੇ ਅੱਧ ਦੇ ਵਿੱਚ ਹਾਈਵੇ ਉੱਤੇ 2 ਤੇ ਦੱਖਣ ਵੱਲ ਬੋਡੇਨ ਦੇ ਵੱਲ ਇੱਕ ਟੱਕਰ ਦੀ ਰਿਪੋਰਟ ਮਿਲੀ, ਜਿਸ ਕਰਕੇ ਦੱਖਣ ਵੱਲ ਜਾਣ ਵਾਲਾ ਟ੍ਰੈਫਿਕ ਵੀ ਬੰਦ ਹੋ ਗਿਆ। ਬੋਡੇਨ ਰੈੱਡ ਡੀਅਰ ਤੋਂ 43 ਕਿਲੋਮੀਟਰ ਦੱਖਣ ਵਿੱਚ ਅਤੇ ਕੈਲਗਰੀ ਤੋਂ 115 ਕਿਲੋਮੀਟਰ ਉੱਤਰ ਵੱਲ ਹੈ। ਅਲਬਰਟਾ 511 ਦੇ ਅਨੁਸਾਰ ਐਡਮਿੰਟਨ ਦੇ ਦੱਖਣ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮਿਲਣ ਵਾਲੇ ਹਾਈਵੇ ਤੇ 616 ਤੇ ਮੋੜ ਵੱਲ ਜਾਂਦੇ ਹੋਏ ਉੱਤਰ ਵੱਲ ਜਾਣ ਵਾਲੇ ਹਾਈਵੇ 2 ਅਤੇ ਇੱਕ ਟੱਕਰ ਨੇ ਸੱਜੇ ਹੱਥ ਦੀ ਲੇਨ ਨੂੰ ਬੰਦ ਕਰ ਦਿੱਤਾ, ਜਿਸ ਕਰਕੇ ਆਵਾਜਾਈ ਠੱਪ ਹੋ ਗਈ। ਹਾਈਵੇ 2 ਤੇ ਡਰਾਈਵਿੰਗ ਦੀ ਖਤਰਨਾਕ ਸਥਿਤੀ ਦੇ ਵਿਚਕਾਰ ਵਾਹਨ ਖੱਡਿਆਂ ਦੇ ਵਿੱਚ ਡਿੱਗਣ ਦੀ ਰਿਪੋਰਟ ਵੀ ਮਿਲੀ ਹੈ। ਐਡਮਿੰਟਨ ਅਤੇ ਗ੍ਰਾਂਡੇ ਪੇਰੀ ਦੇ ਉੱਤਰ ਪੱਛਮ ਵਾਲੇ ਖੇਤਰਾਂ ਦੇ ਵਿੱਚ ਦੁਪਹਿਰ ਅੱਧ ਤੱਕ ਖਤਮ ਹੋਈ ਬਰਫ਼ਬਾਰੀ ਦੀ ਚੇਤਾਵਨੀ ਲਾਗੂ ਸੀ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ, ਪਰ ਕੁਝ ਖੇਤਰਾਂ ਦੇ ਵਿੱਚ 30 ਸੈਂਟੀਮੀਟਰ ਦੇ ਨੇੜੇ ਤੇੜੇ ਵੀ ਬਰਫ਼ ਪੈ ਸਕਦੀ ਹੈ। ਹਾਲਾਂਕਿ ਬਰਫ਼ ਰਾਤੋਂ ਰਾਤ ਪੈਣ ਬੰਦ ਹੋਣ ਦੀ ਵੀ ਉਮੀਦ ਹੈ। ਅਲਬਰਟਾ ਦੀ ਰਾਜਧਾਨੀ ਦੇ ਆਲੇ ਦੁਆਲੇ ਦੇ ਹਾਈਵੇ ਅਤੇ ਸੜਕਾਂ ਸ਼ਾਮ 4:20 ਤੱਕ ਬਰਫ਼ ਨਾਲ ਪੂਰੀ ਤਰ੍ਹਾਂ ਢਕੀਆਂ ਹੋਈਆਂ ਸਨ, ਜਿਸ ਵਿੱਚ ਉੱਤਰ ਪੱਛਮ ਅਤੇ ਬੈਹੈਡ, ਪੂਰਬ ਵੱਲ ਲੈਮੈਂਟ ਅਤੇ ਪੱਛਮ ਵੱਲ ਓਨਵੇ ਅਤੇ ਸਪਰੂਸ ਗ੍ਰੇਵ ਅਤੇ ਸਟੋਨੀ ਪਲੇਨ ਸ਼ਾਮਿਲ ਨੇ। ਐਡਮਿੰਟਨ ਤੋਂ ਲਗਭਗ 150 ਕਿਲੋਮੀਟਰ ਤੱਕ ਪੱਛਮ ਦੇ ਵਿੱਚ ਡ੍ਰੇਟਨ ਵੈਲੀ ਅਤੇ ਇਸ ਦੇ ਆਲੇ ਦੁਆਲੇ ਦੇ ਭਾਈਚਾਰੇ ਉਹੀ ਸੜਕ ਹਾਲਾਤਾਂ ਦੇ ਵਿੱਚ ਬਹੁਤ ਹੀ ਵੱਡੀ ਕਠਿਨਾਈ ਦਾ ਸਾਹਮਣਾ ਕਰ ਰਹੇ ਨੇ। ਉੱਤਰ ਕੇਂਦਰੀ ਅਲਬਰਟਾ ਦੇ ਪੀਸ ਕੰਟਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਸਰਹੱਦ ਤੋਂ ਪੂਰਬ ਵੱਲ ਵੈਲੀ ਅਤੇ ਦੱਖਣ ਵੱਲ ਫੋਕਸ ਕਰੀਬ ਤੱਕ ਅਤੇ ਨਾਲ ਹੀ ਸਲੇਵ ਝੀਲ ਦੇ ਆਲੇ ਦੁਆਲੇ ਦੀਆਂ ਸੜਕਾਂ ਦੀ ਹਾਲਤ ਲਗਭਗ ਇੱਕੋ ਜਿਹੀ ਬਣੀ ਹੋਈ ਹੈ।